ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਪੰਜਾਬੀ ਛੋਲੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬੜੀ ਜਲਦੀ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੇ ਨੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਰੈਸਪੀ। ਪੰਜਾਬੀ ਛੋਲੇ ਬਣਾਉਣ ਵਾਸਤੇ ਮੈਂ ਇਹ ਕਾਬਲੀ ਚਣੇ, ਇਹਨਾਂ ਦੀ ਇੱਕ ਕਟੋਰੀ ਮੈਂ ਇਹਨਾਂ ਨੂੰ ਸਵੇਰੇ ਭੇਂਤਾ ਸੀ, 6-7 ਘੰਟੇ ਭਿੱਜੇ ਰਹੇ ਨੇ। ਦੇਖੋ, ਇਹ ਕਾਫੀ ਫੁੱਲ ਗਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਉਬਾਲਦੇ ਹਾਂ। ਮੈਂ ਇਹਨਾਂ ਨੂੰ ਧੋ ਕੇ ਭਿਉਂ ਲਿਆ ਸੀ ਤੇ ਇਹਨਾਂ ਦਾ ਪਾਣੀ ਕੱਢਤਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਉਬਾਲਦੇ ਹਾਂ। ਇੱਧਰ ਮੈਂ ਗੈਸ ਤੇ ਕੁੱਕਰ ਰੱਖਤਾ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹ ਵਾਲੇ ਚਣੇ ਪਾ ਦਾਂਗੇ ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ ਕਿਉਂਕਿ ਇਹ ਛੋਲੇ ਆਪਾਂ ਸੁੱਕੇ ਹੀ ਬਣਾਉਣੇ ਨੇ, ਇਹਦੀ ਆਪਾਂ ਗ੍ਰੇਵੀ ਨਹੀਂ ਪਾਣੀ, ਇਸ ਕਰਕੇ ਬਸ ਆਪਾਂ ਇੰਨਾ ਕੁ ਪਾਣੀ ਰੱਖਾਂਗੇ। ਆਹ ਦੇਖੋ, ਇਹਦੇ ਵਿੱਚ ਹੁਣ 2 ਤੇਜ਼ ਪੱਤੇ, 3 ਲਾਲ ਮਿਰਚਾਂ, 2 ਕਾਲੀ ਇਲਾਇਚੀ ਮੋਟੀ, 2 ਲੌਂਗ, 2 ਹਰੀਆਂ ਇਲਾਇਚੀਆਂ ਤੇ 6-7 ਕਾਲੀਆਂ ਮਿਰਚਾਂ ਇਹਨਾਂ ਨੂੰ ਪਾ ਦਾਂਗੇ। ਇਹਦੇ ਨਾਲ ਹੀ 1 ਚੁਟਕੀ ਹਲਦੀ, 1 ਚੁਟਕੀ ਦੇਗੀ ਮਿਰਚ, ਚਮਚੇ ਦਾ ਚੌਥਾ ਹਿੱਸਾ ਨਮਕ। ਕਿਉਂਕਿ ਮੈਂ ਤੜਕੇ ਵਿੱਚ ਵੀ ਥੋੜਾ ਸਮਾਨ ਹੀ ਪਾਣਾ, ਇਸ ਕਰਕੇ ਮੈਂ ਬਿਲਕੁਲ ਘੱਟ ਹੀ ਇਹਦੇ ਵਿੱਚ ਸਮਾਨ ਪਾ ਰਹੀ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। 3 ਵਿਸਲਾਂ ਤੱਕ ਇਹਨਾਂ ਨੂੰ ਉਬਾਲ ਲਵਾਂਗੇ, ਇਹ ਬਿਲਕੁਲ ਸੌਫਟ ਹੋ ਜਾਣਗੇ। 1 ਚਮਚਾ ਦੇਸੀ ਘਿਓ। ਛੋਲਿਆਂ ਵਿੱਚ ਪਾਣੀ ਆਪਾਂ ਇੰਨਾ ਕੁ ਰੱਖਣਾ ਹੈ ਬਸ। ਹੁਣ ਇਹਨੂੰ ਆਪਾਂ ਬੰਦ ਕਰਕੇ 3 ਸੀਟੀਆਂ ਲਵਾ ਲਾਂਗੇ ਤੇ 3 ਸੀਟੀਆਂ ਬਾਅਦ ਇਹਨੂੰ ਤੜਕਾ ਲਗਾਵਾਂਗੇ। ਜਿੰਨੀ ਦੇਰ ਆਪਣੇ ਛੋਲੇ ਉਬਲਦੇ ਨੇ, ਉਨੀ ਦੇਰ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਵਾਸਤੇ ਆਪਾਂ ਇਹ ਸਾਰਾ ਸਮਾਨ ਲਿਆ ਹੈ ਤੇ ਹੁਣ ਇਹਨੂੰ ਆਪਾਂ ਕੱਟ ਕੇ ਤਿਆਰ ਕਰਦੇ ਹਾਂ। ਪਿਆਜ਼ ਨੂੰ ਤੁਸੀਂ ਬਰੀਕ ਬਰੀਕ ਕੱਟ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਹੋ, ਕੱਟ ਕੇ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜਿੱਦਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ ਪਾ ਸਕਦੇ ਹੋ। ਪਿਆਜ਼ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਟਮਾਟਰ ਵੀ ਕੱਟ ਲਵਾਂਗੇ। ਟਮਾਟਰ ਦੀ ਤੁਸੀਂ ਪਿਊਰੀ ਵੀ ਬਣਾ ਸਕਦੇ ਹੋ ਅਤੇ ਇਸ ਤਰ੍ਹਾਂ ਕੱਟ ਕੇ ਵੀ ਪਾ ਸਕਦੇ ਹੋ। ਮੈਂ ਇਹਨੂੰ ਬਰੀਕ ਬਰੀਕ ਕੱਟ ਕੇ ਪਾਵਾਂਗੀ, ਮੈਂ ਇਹਦੀ ਪਿਊਰੀ ਨਹੀਂ ਬਣਾ ਰਹੀ ਕਿਉਂਕਿ ਤੜਕੇ ਵਿੱਚ ਇਹਨੇ ਚੰਗੀ ਤਰ੍ਹਾਂ ਮੈਸ਼ ਹੋ ਜਾਣਾ ਹੈ। ਟਮਾਟਰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਇਹ ਵਾਲੇ ਲਸਣ, ਇਹਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਥੋੜੇ ਜਿਹੇ ਲਸਣ ਅਦਰਕ ਦੇ ਆਪਾਂ ਪੇਸਟ ਬਣਾਵਾਂਗੇ। ਇਸ ਤਰ੍ਹਾਂ ਇਹਨੂੰ ਥੋੜਾ ਕੱਟ ਕੇ ਪਾਵਾਂਗੇ। ਅਦਰਕ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਕੱਟ ਕੇ ਤਿਆਰ ਕਰਾਂਗੇ। 3-4 ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਵਾਂਗੇ।
ਛੋਲਿਆਂ ਨੂੰ ਤਿੰਨ ਵਿਸਲਾਂ ਆ ਗਈਆਂ ਨੇ ਤੇ ਉਹ ਸਟੀਮ ਆਪਾਂ ਅਜੇ ਨਹੀਂ ਕੱਢੀ, ਉਹਨਾਂ ਨੂੰ ਅਜੇ ਕੁੱਕਰ ਵਿੱਚ ਹੀ, ਕੁੱਕਰ ਨਹੀਂ ਖੋਲ੍ਹਿਆ। ਤੇ ਉਨੀ ਦੇਰ ਆਪਾਂ ਤੜਕਾ ਤਿਆਰ ਕਰ ਲੈਂਦੇ ਆ। ਤੜਕੇ ਵਾਸਤੇ ਮੈਂ ਕੜਾਹੀ ਰੱਖਤੀ ਹੈ, ਕੜਾਹੀ 'ਚ ਤੇਲ ਪਾ ਦਿੱਤਾ ਹੈ, ਤੇਲ ਗਰਮ ਹੋ ਗਿਆ ਹੈ ਤੇ ਹੁਣ ਲਾਉਂਦੇ ਆ ਜੀ ਆਪਾਂ ਇਹਨੂੰ ਤੜਕਾ। ਇੱਧਰ ਛੋਟੇ ਜਿਹੇ ਪੈਨ ਵਿੱਚ ਮੈਂ 1 ਕੱਪ ਪਾਣੀ ਲਿਆ ਤੇ ਉਹਦੇ ਵਿੱਚ 1 ਚਮਚ ਚਾਹ ਪੱਤੀ ਦਾ ਲਿਆ ਹੈ ਤੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ, ਜਿਹਦੇ ਨਾਲ ਕਿ ਆਪਣੇ ਚਨਿਆਂ ਦਾ ਕਲਰ ਬਹੁਤ ਵਧੀਆ ਆਏਗਾ। ਤੁਸੀਂ ਚਾਹੋ ਤਾਂ ਇਹਨੂੰ ਬੋਇਲ ਕਰਦੇ ਸਮੇਂ ਵੀ ਇਹਦੀ ਪੋਟਲੀ ਬਣਾ ਕੇ ਇਹਨੂੰ ਪਾ ਸਕਦੇ ਹੋ, ਤੇ ਮੈਂ ਉਹਦੇ ਵਿੱਚ ਨਹੀਂ ਪਾਇਆ, ਮੈਂ ਅਲੱਗ ਇਹਨੂੰ ਇਸ ਤਰ੍ਹਾਂ ਉਬਾਲ ਕੇ ਇਹਦੇ ਵਿੱਚ ਐਡ ਕਰਦੀ। ਤੇਲ ਗਰਮ ਹੋ ਗਿਆ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਇੱਕ ਚੁਟਕੀ ਹਿੰਗ, ਅੱਧਾ ਚਮਚ ਜੀਰਾ, ਇਸ ਦੇ ਨਾਲ ਹੀ ਕੱਟਿਆ ਹੋਇਆ ਲਸਣ ਤੇ ਅਦਰਕ ਪਾ ਦਾਂਗੇ। ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ, ਇਹਦਾ ਕੱਚਾਪਨ ਕੱਢ ਲਵਾਂਗੇ। ਲਸਣ ਤੇ ਅਦਰਕ ਦਾ ਕੱਚਾਪਨ ਨਿਕਲ ਗਿਆ। ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਬਾਅਦ ਵਿੱਚ ਇਹਦੇ 'ਚ ਟਮਾਟਰ ਤੇ ਮਿਰਚ ਐਡ ਕਰਾਂਗੇ। ਪਿਆਜ਼ ਆਪਣਾ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ, ਇਹਨੂੰ ਪਾ ਕੇ ਥੋੜ੍ਹਾ ਜਿਹਾ ਮਿਕਸ ਕਰਾਂਗੇ। ਇਸ ਦੇ ਨਾਲ ਹੀ ਆਪਾਂ ਟਮਾਟਰ ਪਾ ਦਾਂਗੇ, ਨਾਲ ਹੀ ਇਹ ਹਰੀ ਮਿਰਚ। ਇਸ ਦੇ ਨਾਲ ਆਪਣੇ ਮਸਾਲੇ ਵੀ ਪੱਕ ਜਾਣਗੇ ਤੇ ਨਾਲ ਹੀ ਟਮਾਟਰ, ਹਰੀ ਮਿਰਚ ਵੀ ਪੱਕ ਜਾਏਗੀ। ਅੱਧੇ ਚਮਚੇ ਤੋਂ ਘੱਟ ਨਮਕ ਐਡ ਕਰ ਦਾਂਗੇ, ਕਿਉਂਕਿ ਜਿਸ ਟਾਈਮ ਆਪਾਂ chole ਉਬਾਲਣੇ ਰੱਖੇ ਸੀ ਉਸ ਟਾਈਮ ਵੀ ਉਹਦੇ ਵਿੱਚ ਨਮਕ ਪਾਇਆ ਸੀ, ਇਸ ਕਰਕੇ ਥੋੜ੍ਹਾ ਘੱਟ ਹੀ ਨਮਕ ਐਡ ਕਰਾਂਗੇ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਇਸ ਦੇ ਨਾਲ ਹੀ 1 ਚਮਚਾ ਲਸਣ ਅਦਰਕ ਦੀ ਪੇਸਟ। ਲਓ ਜੀ, ਹੁਣ ਚੈੱਕ ਕਰਦੇ ਹਾਂ ਆਪਾਂ chole. ਆ ਦੇਖੋ ਕਿੰਨੇ ਸੋਹਣੇ ਬੋਇਲ ਹੋਏ ਨੇ, ਬਿਲਕੁਲ ਸੌਫਟ ਹੋ ਗਏ ਨੇ। ਆ ਦੇਖੋ, ਇਹਦੇ ਵਿੱਚੋਂ ਆਪਾਂ ਜੋ ਸਾਬਤ ਮਸਾਲੇ ਪਾਏ ਸੀ ਉਹਨਾਂ ਨੂੰ ਕੱਢ ਲਵਾਂਗੇ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਵਿੱਚ ਵੀ ਰਹਿਣ ਦੇ ਸਕਦੇ ਹੋ, ਪਰ ਮੈਂ ਇਹਦੇ ਵਿੱਚ ਸਿਰਫ ਕਾਲੀ ਮਿਰਚ ਤੇ ਲਾਲ ਮਿਰਚ ਰਹਿਣ ਦੇਵਾਂਗੀ, ਬਾਕੀ ਸਾਰੇ ਮਸਾਲੇ ਕੱਢ ਲਵਾਂਗੀ। ਹੁਣ ਚਣਿਆਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਕੜਛੀ ਦੇ ਨਾਲ ਆਪਾਂ ਮੈਸ਼ ਕਰ ਲਵਾਂਗੇ, ਥੋੜ੍ਹੇ ਆਪਾਂ ਸਾਬਤ ਹੀ ਰੱਖਾਂਗੇ ਬਸ। ਤੜਕਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ। ਆ ਦੇਖੋ, ਤੜਕੇ ਨੇ ਤੇਲ ਛੱਡਤਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਇਹ ਵਾਲੇ chole ਐਡ ਕਰ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਸ ਦੇ ਨਾਲ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ, ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ, ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਛੋਲੇ ਸਾਰੇ ਜਾਣੇ ਆਪਣੇ ਘਰ ਵਿੱਚ ਆਪੋ ਆਪਣੇ ਤਰੀਕੇ ਨਾਲ ਬਣਾਉਂਦੇ ਨੇ ਤੇ ਅੱਜ ਇਹ ਮੈਂ ਆਪਣੇ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮੈਂ ਕਿਸ ਤਰ੍ਹਾਂ ਆਪਣੇ ਘਰ ਪੰਜਾਬੀ ਛੋਲੇ ਬਣਾਉਂਦੀ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਤਰੀਕਾ ਬਹੁਤ ਪਸੰਦ ਆਏਗਾ ਤੇ ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰੋਗੇ। ਅੱਧੇ ਚਮਚੇ ਤੋਂ ਘੱਟ ਅਮਚੂਰ ਪਾਊਡਰ। ਇਸ ਦੇ ਨਾਲ ਹੀ ਪੱਤੀ ਜੋ ਆਪਾਂ ਪਾਣੀ 'ਚੋਂ ਉਬਾਲੀ ਸੀ ਉਹਨੂੰ ਪਾ ਦਾਂਗੇ। ਇਹਦੇ ਨਾਲ ਇਹਨਾਂ ਦਾ ਰੰਗ ਬਹੁਤ ਵਧੀਆ ਆਉਂਦਾ ਹੈ। ਇੱਕ ਚਮਚਾ ਚਨੇ ਮਸਾਲਾ। ਆਹ ਦੇਖੋ ਤੁਸੀਂ ਕਲਰ, ਸਬਜ਼ੀ ਦਾ ਰੰਗ ਇੱਕਦਮ ਚੇਂਜ ਹੋ ਗਿਆ। ਤੇ ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ ਤੇ ਥੋੜੀ ਜਿਹੀ ਸੁੱਕੀ ਮੇਥੀ। ਇਹਨੂੰ ਇਸ ਤਰ੍ਹਾਂ ਥੋੜਾ ਤੁਸੀਂ ਰਗੜ ਕੇ ਹੱਥ ਦੇ ਨਾਲ ਐਡ ਕਰੋ, ਇਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ। ਬਸ ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ 5-7 ਮਿੰਟ ਢੱਕ ਕੇ ਪਕਾਵਾਂਗੇ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਵੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ। 7-8 ਮਿੰਟ ਹੋ ਗਏ ਨੇ ਸਬਜ਼ੀ ਨੂੰ ਬਣਦਿਆਂ, ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹੇ ਹਾਂ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਦੇਖੋ ਸਬਜ਼ੀ ਨੇ ਤੇਲ ਛੱਡਤਾ ਹੈ ਤੇ ਰੰਗ ਦੇਖੋ ਤੁਸੀਂ ਕਿੰਨੀ ਸੋਹਣੀ ਬਣੀ ਹੈ ਸਬਜ਼ੀ ਤੇ ਖੁਸ਼ਬੂ ਵੀ ਬਹੁਤ ਪਿਆਰੀ ਆ ਰਹੀ ਹੈ। ਆਹ ਦੇਖੋ ਜੀ, ਕਿਉਂਕਿ ਮੈਂ ਇਹਨਾਂ ਨੂੰ ਸੁੱਕਾ ਹੀ ਬਣਾਇਆ, ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜਾ ਪਾਣੀ ਪਾ ਕੇ ਇਹਦੀ ਗ੍ਰੇਵੀ ਵੀ ਬਣਾ ਸਕਦੇ ਹੋ। ਹੁਣ ਇਸ ਤੇ ਪਾਉਂਦੇ ਹਾਂ ਜੀ ਆਪਾਂ ਕੱਟਿਆ ਹੋਇਆ ਬਰੀਕ ਧਨੀਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਬਹੁਤ ਹੀ ਟੇਸਟੀ ਆਪਣੇ ਚਟਪਟੇ ਪੰਜਾਬੀ ਛੋਲੇ ਬਣ ਕੇ ਬਿਲਕੁਲ ਤਿਆਰ ਨੇ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਆਹ ਦੇਖੋ ਜੀ ਕਿੰਨੇ ਸੋਹਣੇ ਬਣੇ ਨੇ ਆਪਣੇ ਛੋਲੇ। ਇਹਨੂੰ ਆਪਾਂ ਹੁਣ ਇੱਕ ਬਾਉਲ 'ਚ ਕੱਢਦੇ ਹਾਂ, ਫਿਰ ਇਹਨੂੰ ਥੋੜਾ ਸਜਾ ਕੇ ਤੇ ਇਹਦੇ ਉੱਪਰ ਲਗਾਉਂਦੇ ਆ ਜੀ ਦੇਸੀ ਘਿਓ ਦਾ। ਹੁਣ ਇਹਨੂੰ ਆਪਾਂ ਸਜਾਉਂਦੇ ਆ। ਮੈਂ ਥੋੜੇ ਜਿਹੇ ਟਮਾਟਰ ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਹੈ। ਹਾਂਜੀ, ਥੋੜੇ ਪਿਆਜ਼ ਉਹਨਾਂ ਨੂੰ ਵੀ ਇਸ ਤਰ੍ਹਾਂ ਕੱਟ ਲਿਆ ਹੈ। ਨਿੰਬੂ ਇੱਕ ਦੋ ਪੀਸ ਉਹ ਵੀ ਰੱਖਾਂਗੇ, ਉਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇੱਧਰ ਮੈਂ ਪੈਨ ਰੱਖਿਆ, ਇਹਦੇ ਵਿੱਚ ਮੈਂ 2 ਚਮਚੇ ਦੇਸੀ ਘਿਓ ਪਾਵਾਂਗੀ।
ਘਿਓ ਗਰਮ ਹੋ ਗਿਆ, ਇਹਦੇ ਵਿੱਚ ਹੁਣ ਥੋੜਾ ਅਦਰਕ, ਉਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਤੇ ਤਿੰਨ ਹਰੀਆਂ ਮਿਰਚਾਂ, ਇਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਹੈ। ਇਹਦੇ ਨਾਲ ਹੀ ਅੱਧਾ ਚਮਚਾ ਜੀਰਾ, ਇਹਨਾਂ ਨੂੰ 1-2 ਮਿੰਟ ਪਕਾ ਲਾਂਗੇ। ਬਿਲਕੁਲ ਥੋੜੀ ਜਿਹੀ ਦੇਗੀ ਮਿਰਚ, ਗੈਸ ਬੰਦ ਕਰ ਦਾਂਗੇ। ਹੁਣ ਇਹਨੂੰ ਲਾਉਂਦੇ ਹਾਂ ਜੀ ਤੜਕਾ। ਆਹ ਦੇਖੋ ਜੀ, ਥੋੜਾ ਜਿਹਾ ਪਾ ਦਾਂਗੇ ਜੀ ਇੱਥੇ ਕੱਟਿਆ ਹੋਇਆ ਬਰੀਕ ਧਨੀਆ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਪੰਜਾਬੀ ਛੋਲੇ ਬਣ ਕੇ ਬਿਲਕੁਲ ਰੈਡੀ ਨੇ, ਜਿਹਨੂੰ ਕਿ ਬੜੇ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕੀਤਾ ਹੈ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਰੰਗ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਇਹਨੂੰ ਤੁਸੀਂ ਭਟੂਰਿਆਂ ਨਾਲ, ਪੂੜੀ ਨਾਲ, ਪਰੌਂਠੀ ਨਾਲ, ਤੰਦੂਰੀ ਫੁਲਕੇ ਨਾਲ ਖਾ ਸਕਦੇ ਹੋ। ਜਦੋਂ ਵੀ ਕੋਈ ਗੈਸਟ ਆਵੇ, ਤੁਸੀਂ ਇਹਨੂੰ ਬਣਾ ਸਕਦੇ ਹੋ। ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੇ ਨੇ, ਬਹੁਤ ਹੀ ਚਟਪਟੇ ਨੇ ਤੇ ਬਹੁਤ ਜ਼ਿਆਦਾ ਹੀ ਕਰਾਰੇ ਬਣੇ ਨੇ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦਾ ਹੈ। ਪੰਜਾਬੀ ਛੋਲੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ, ਖਾ ਕੇ ਮਜ਼ਾ ਹੀ ਆ ਗਿਆ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।